ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਫੇਰ ਆਪਣੀ ਜਿਹੜੀ ਵੀਡੀਓ ਆ ਰਹੀ ਹੈ ਜੀ, ਉਹ ਵੀ ਹੋਊਗੀ ਦਾਸ ਦੇ ਕੱਟ ਪੀਸ। ਬਹੁਤ ਹੀ ਜ਼ਿਆਦਾ ਵਧੀਆ ਜੋ ਸਟੱਫ ਹੈਗਾ ਦਾਸ ਦਾ, ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਜੀ। ਤੇ ਮੀਟਰਸ ਦੇ ਅਕੋਰਡਿੰਗ ਹੀ ਆਪਾਂ ਇਹ ਸੂਟ ਹੈ ਜਿਹੜਾ ਤੁਹਾਡਾ ਤੁਹਾਨੂੰ ਦਿੰਨੇ ਆਗੇ, ਤੇ ਜਿੰਨੇ ਮੀਟਰ ਦਾ ਬਣਦਾ ਹੈਗਾ। ਬਿਲਕੁਲ ਸੀ ਥਰੂ ਨਹੀਂ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ, ਬਿਲਕੁਲ ਇਹਨਾਂ ਦੇ ਕਲਰ ਨਹੀਂ ਜਾਂਦੇ ਹੈਗੇ, ਬਹੁਤ ਸੋਹਣਾ ਸਟੱਫ ਹੈਗਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਸੂਟ ਅੱਜ ਦੇ। ਬੜੇ ਸੋਹਣੇ ਸੋਹਣੇ ਜਿਹੇ ਸੂਟ ਹੈਗੇ ਆ ਜੀ, ਤੇ ਡੇਲੀ ਆਪਾਂ ਤੁਹਾਡੇ ਲਈ ਵੀਡੀਓ ਹੈ ਜਿਹੜੀ ਉਹ ਅਪਲੋਡ ਕਰਦੇ ਆਂਗੇ। ਤੇ ਜੇ ਤੁਸੀਂ ਫਾਸਟਲੀ ਆਰਡਰ ਬੁੱਕ ਕਰਿਆ ਕਰੋ ਜੀ, ਤੇ ਇੱਕ ਪਲੀਜ਼ ਰਿਕੁਐਸਟ ਹੀ ਹੈਗੀ ਕਿ ਇਹ ਕਹਿ ਕੇ ਰਖਵਾ ਲਿਆ ਕਰੋ ਜੀ, ਇਹ ਸਾਡਾ ਹੋਲਡ ਹੈ ਪੱਕਾ, ਅਸੀਂ ਹੋਰ ਸੂਟ ਦੇਖਦੇ ਹਾਂ। ਕਈ ਵਾਰ ਤੁਸੀਂ ਸਿਰਫ ਮੈਨੂੰ ਜਸਟ ਪਿਕਸ ਭੇਜ ਕੇ ਪੁੱਛ ਲੈਂਦੇ ਹੋ ਅਵੇਲੇਬਲ, ਮੈਂ ਅਵੇਲੇਬਲ ਕਹਿ ਦਿੰਦੀ ਹਾਂ, ਬਾਅਦ 'ਚ ਕਿਸੇ ਨੇ ਹੋਰ ਬੁੱਕ ਕਰਨੇ ਹੁੰਦੇ ਆ ਜੀ, ਤੇ ਉਹ ਆਪਾਂ ਫਿਰ ਤੁਸੀਂ ਨਾਰਾਜ਼ ਹੁੰਦੇ ਹੋ, ਤੁਹਾਡੀ ਨਾਰਾਜ਼ਗੀ ਵੀ ਜਾਇਜ਼ ਹੈ। ਚਲੋ ਜੀ, ਅੱਜ ਦੇ ਆਪਾਂ ਸੂਟ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਚਾਰ ਸੱਤਰ ਦਾ ਸਟੱਫ ਦੇਖ ਸਕਦੇ ਹੋ ਤੁਸੀਂ, ਜਿਹੜੀਆਂ ਭੈਣਾਂ ਕੋਲੇ ਜਾ ਚੁੱਕਿਆ। ਲੀਬੀਆ ਕਾਟਨ ਹੈ ਦਾਸ ਬ੍ਰਾਂਡ ਦੀ, ਤੇ ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਬਹੁਤ ਜ਼ਿਆਦਾ ਪਿਆਰਾ ਹੀ ਸਟੱਫ ਹੈਗਾ ਇਹ। ਬਿਲਕੁਲ ਵੀ ਇਹਨਾਂ ਦਾ ਜਿਹੜੇ ਕਲਰ ਫੇਟ ਨਹੀਂ ਹੁੰਦੇ ਹੈਗੇ, ਬਹੁਤ ਸੋਹਣਾ ਜਿਹਾ ਸਟੱਫ ਹੈ। ਤੇ ਨੈਕਸਟ ਮੈਂ ਤੁਹਾਨੂੰ ਦਿਖਾਨੀ ਹੈ ਇੱਕ ਆਪਣੇ ਕੋਲ ਇਹਦੇ ਵਿੱਚ ਇਸ ਵਾਰ ਸਟੱਫ ਦੇ ਵਿੱਚ ਬੜੇ ਪਿਆਰੇ ਜਿਹਾ, ਜਿੱਦਾਂ ਪਹਿਲਾਂ ਲਾਈਨਿੰਗ ਵਾਲਾ ਆਇਆ ਸੀ ਨਾ, ਇਹਦੇ ਵਿੱਚ ਹੁਣ ਇੱਕ ਬੜਾ ਪਿਆਰਾ ਜਿਹਾ ਡਿਜ਼ਾਈਨ ਆਇਆ ਹੈਗਾ ਇੱਦਾਂ, ਬਹੁਤ ਸੋਹਣਾ ਜਿਹਾ ਸਟੱਫ ਹੈਗਾ। ਤੇ ਇਹਦੇ ਵਿੱਚ ਵੀ ਆਪਣੇ ਕੋਲੇ ਕੁਛ ਕੁ ਸੂਟ ਆਏ ਨੇ, ਸੇਮ ਰਹਿਣਗੇ, ਸੇਮ ਲੀਬੀਆ ਦੇ, ਲੀਬੀਆ ਕਾਟਨ ਰਹੂਗੀ। ਚੈੱਕ ਕਰੋ, ਦੋ ਚਾਲੀ ਦਾ ਜੀ ਤੇ ਇੱਕ ਅੱਸੀ ਦਾ ਪੀਸ ਹੈ। ਬਹੁਤ ਸੋਹਣੇ ਪੀਸ ਨੇ, ਗ੍ਰੇ ਕਲਰ ਦੇ ਵਿੱਚ ਹੈ, ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਦੇਖੋ ਜੀ, ਚੈੱਕ ਕਰੀ ਚੱਲੋ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਦੀ ਪਿਕਸ ਮੰਗਵਾ ਸਕਦੇ ਹੋ ਮੇਰੇ ਦੇ ਮੇਰੇ ਕੋਲੋਂ, ਕਿਉਂਕਿ ਮੈਂ ਕੱਲੇ ਕੱਲੀ ਚੀਜ਼ ਖੋਲ੍ਹ ਕੇ ਨਹੀਂ ਤੁਹਾਨੂੰ ਦਿਖਾ ਸਕਦੀ ਹੈਗੀ। ਇਹਦੇ ਵਿੱਚ ਟਾਈਮ ਤੁਹਾਡਾ ਵੀ ਖਰਾਬ ਹੁੰਦਾ ਅਤੇ ਮੇਰਾ ਵੀ ਹੁੰਦਾ ਹੈਗਾ, ਇਸ ਲਈ ਮੈਂ ਤੁਹਾਨੂੰ ਇੱਦਾਂ ਹੀ ਦਿਖਾ ਦਿੰਦੀ ਹੁੰਦੀ ਹੈਗੀ। ਅਤੇ ਦੇਖੋ ਜੀ, ਇੱਕ ਸੱਤਰ ਦਾ, ਇੱਕ ਸੱਤਰ ਦਾ ਜੀ। ਅਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਮੀਟਰ ਦਾ ਐਂਡ ਦੋ ਦੋ ਵੀਹ ਦਾ ਹੈ ਜੀ। ਇਹ ਪੂਰਾ ਪ੍ਰੋਪਰ ਸੂਟ ਹੀ ਬਣ ਜੂਗਾ ਤੁਹਾਡਾ। ਚਲੋ ਮੈਂ ਇੱਕ ਪੀਸ ਤੁਹਾਨੂੰ ਇੱਦਾਂ ਖੋਲ੍ਹ ਕੇ ਦਿਖਾਨੀ ਆ, ਪ੍ਰਿੰਟ ਦਾ ਪਤਾ ਚੱਲ ਜੂਗਾ ਤੁਹਾਨੂੰ। ਸੀ ਗ੍ਰੀਨ ਜਿਹਾ ਸ਼ੇਡ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਮੀਟਰ ਦਾ ਪੀਸ ਹੈ ਜੀ ਤੇ ਇੱਕ ਵੀਹ ਦਾ ਜੀ, ਦੋ ਵੀਹ ਹੋ ਗਿਆ, ਸ਼ਰਟ ਪੀਸ ਬਣ ਜੂਗਾ।
ਤੇ ਨੈਕਸਟ ਆ ਗਿਆ ਜੀ, ਇੱਕ ਤੀਹ ਦਾ ਪੀਸ ਹੈ ਜੀ। ਕਿਸੇ ਨੇ ਬੱਚੇ ਲਈ ਲੈਣਾ ਜਾਂ ਕਿਸੇ ਭੈਣ ਕੋਲੇ ਪਹਿਲਾਂ ਇਦਾਂ ਦਾ ਗਿਆ ਹੁੰਦਾ ਹੈਗਾ ਤਾਂ ਵੀ ਉਹ ਵੀ ਮੰਗਵਾ ਸਕਦੇ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਜੀ, ਦੇਖੋ ਇਹ ਨਵੇਂ ਸਟੱਫ ਦੇ ਵਿੱਚ ਜੋ ਮੈਂ ਤੁਹਾਨੂੰ ਕਿਹਾ ਹੈਗਾ ਆਇਆ ਹੋਇਆ ਹੈਗਾ, ਬੜਾ ਪਿਆਰਾ ਜਿਹਾ ਸਟੱਫ ਹੈਗਾ ਇਹ ਵੀ ਲਿਬਿਆ ਦਾ ਹੀ, ਦਾਸ ਬ੍ਰਾਂਡ ਦਾ। ਇਹਦੇ ਵਿੱਚ ਬੜਾ ਸੋਹਣੀ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈ, ਸੈਲਫ ਬਣਿਆ ਹੋਇਆ ਹੈਗਾ, ਸਟੱਫ ਪਲੇਨ ਨਹੀਂ ਹੈਗਾ। ਦੋ ਮੀਟਰ ਦਾ ਪੀਸ ਹੈ। ਪਹਿਲਾਂ ਇਹ ਸਿੰਪਲ ਦੇ ਵਿੱਚ ਆਇਆ ਸੀ, ਬਟ ਇਸ ਵਾਰ ਇਹ ਸੈਲਫ ਵਾਲੇ 'ਚ ਆ ਗਿਆ ਹੈਗਾ। ਇਹਦੇ ਵਿੱਚ ਇੱਕ ਹੋਰ ਆ ਗਿਆ ਜੀ ਕਲਰ, ਇਹ ਦੋ ਸੱਠ ਦਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਵੀਹ ਦਾ, ਇਹ ਸੇਮ ਦੇ ਵਿੱਚ ਆ ਚੁੱਕਿਆ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ ਇੱਕ ਨੱਬੇ ਦਾ, ਇੱਕ ਦੋ ਮੀਟਰ ਦਾ ਹੈ ਜੀ, ਇੱਕ ਡੇਢ ਮੀਟਰ ਦਾ ਹੈ ਜੀ ਤੇ ਇੱਕ ਦੋ ਵੀਹ ਦਾ ਹੈ ਜੀ। ਦੇਖੋ ਸਾਰੇ ਕਲਰ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ ਨੈਕਸਟ ਵਾਲੇ, ਇੱਕ ਮੀਟਰ ਦਾ ਪੀਸ ਹੈ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਬਲੈਕ ਦੇ ਵਿੱਚ ਤੇ ਦੋ ਵੀਹ ਦਾ ਪੀਸ ਹੈ। ਇਹ ਤਿੰਨ ਵੀਹ ਬਣ ਗਿਆ ਜੀ। ਤੇ ਨੈਕਸਟ ਡਿਜ਼ਾਈਨ ਇਹ ਆ ਗਿਆ ਜੀ, ਦੋ ਮੀਟਰ ਦਾ ਪੀਸ ਹੈ। ਇਹਦੇ ਨਾਲ ਦੇ ਪੀਸ ਹੋਰ ਵੀ ਆਣਗੇ ਜੀ। ਤੇ ਬਾਕੀ ਅਸੀਂ ਹਜੇ ਕਿਉਂਕਿ ਅਸੀਂ ਵੀ ਸੈਟਿੰਗ ਕਰਕੇ ਰੱਖਦੇ ਹੁੰਨੇ ਆਂਗੇ, ਤਾਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਦੱਸੀ ਜਾਵਾਂਗੇ ਨਾਲ ਨਾਲ। ਹੋਰ ਪੀਸ ਵੀ ਮੈਨੂੰ ਲੱਗਦਾ ਨਿਕਲਣਗੇ ਇਹਦੇ ਨਾਲ ਦੇ। ਇੱਕ ਸੱਤਰ ਦਾ ਹੈ ਜੀ ਤੇ ਇੱਕ ਵੀਹ ਦਾ। ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਪ੍ਰਿੰਟ ਨੇ, ਇੱਦਾਂ ਲੱਗਦਾ ਜਿਵੇਂ ਪ੍ਰਿੰਟਿੰਗ ਹੋਈ ਹੁੰਦੀ ਹੈ, ਬਟ ਇਹ ਸੌਰੀ ਪੇਂਟਿੰਗ ਹੁੰਦੀ ਹੈਗੀ, ਪ੍ਰਿੰਟਿੰਗ ਹੈ ਸਾਰੀ। ਬੜਾ ਪਿਆਰੇ ਜਿਹੇ ਕਲਰ ਹੈਗੇ ਆ। ਦੇਖੋ ਇਹਦੇ ਨਾਲ ਦੇ ਪਹਿਲਾਂ ਵੀ ਗਏ ਸੀਗੇ, ਹੁਣ ਵੀ ਆਪਣੇ ਕੋਲ ਢਾਈ ਮੀਟਰ ਦਾ ਕੱਟ ਆ ਗਿਆ। ਇਹਦੇ ਨਾਲ ਦੇ ਪੀਸ ਆਏ ਸੀਗੇ। ਜਿਹੜੇ ਵੀ ਡਬਲ ਡਬਲ ਟ੍ਰਿਪਲ ਟ੍ਰਿਪਲ ਆਈ ਜਾਣਗੇ, ਤੁਸੀਂ ਸਕਰੀਨਸ਼ਾਟ ਲੈ ਲਿਓ, ਕਿਉਂਕਿ ਮੈਂ ਤਾਂ ਜਿੱਦਾਂ ਮੇਰੇ ਸਾਹਮਣੇ ਆਈ ਜਾਂਦੇ ਨੇ ਉੱਦਾਂ ਹੀ ਤੁਹਾਨੂੰ ਦਿਖਾਈ ਜਾਂਦੀ ਆ। ਤਿੰਨ ਮੀਟਰ ਦਾ ਪੀਸ ਹੈ ਜੀ। ਦੇਖੋ ਜੀ, ਇਹਦੇ ਨਾਲ ਦਾ ਸੇਮ ਸੂਟ ਮੈਂ ਵੇਅਰ ਕੀਤਾ ਹੋਇਆ। ਇਹਦੇ ਵਿੱਚ ਇੱਕ ਮੀਟਰ ਦਾ ਪੀਸ ਹੈ ਜੀ ਤੇ ਤਿੰਨ ਅੱਸੀ ਦਾ, ਚਾਰ ਅੱਸੀ ਦਾ ਬਣ ਗਿਆ ਜੀ। ਇਹ ਪ੍ਰੋਪਰ ਸੂਟ ਹੀ ਬਣ ਗਿਆ ਪੌਣੇ ਪੰਜ ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਇੱਕ ਆਪਣੇ ਕੋਲੇ ਪ੍ਰੋਪਰ ਪੂਰਾ ਸੱਤ ਵੀਹ ਦਾ ਹੈ ਜੀ। ਇਹਦੇ ਵਿੱਚੋਂ ਤੁਸੀਂ ਪੰਜ ਮੀਟਰ ਜਾਂ ਸਾਢੇ ਚਾਰ ਮੀਟਰ ਕੱਟ ਕਰਵਾ ਕੇ ਵੀ ਲੈ ਸਕਦੇ ਹੋ ਤੁਸੀਂ, ਜੇ ਪੂਰਾ ਲੈਣਾ ਚਾਹੁੰਦੇ ਹੋਗੇ, ਇੱਕ ਸੂਟ ਪ੍ਰੋਪਰ ਬਣਾਉਣਾ ਤੇ ਇੱਕ ਸ਼ਰਟ ਬਣਾਉਣੀ ਹੈ ਤਾਂ ਇੱਦਾਂ ਵੀ ਲੈ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਤਰ ਦਾ। ਚੈੱਕ ਕਰੀ ਚੱਲੋ ਜੀ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਤੇ ਉਸ ਤੋਂ ਬਾਅਦ ਲਓ ਜੀ, ਇਹ ਵਾਲੇ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਹਦੇ ਵਿੱਚ ਕਈ ਪੀਸ ਹੈਗੇ ਆ ਜੀ। ਇਹ ਵੀ ਸੇਮ ਉਹੀ ਸੈਲਫ ਵਾਲਾ ਆ ਗਿਆ, ਇਹਦੇ ਵਿੱਚ ਸੈਲਫ ਬਣਿਆ ਹੋਇਆ ਹੈਗਾ।
ਇੱਕ ਚਾਲੀ ਦਾ, ਇੱਕ ਦਾ ਤੇ ਇੱਕ ਸੱਤਰ ਦਾ। ਦੇਖੋ ਜੀ, ਤੇ ਨੈਕਸਟ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ, ਸੇਮ ਉਸੇ ਸੈਲਫ ਦੇ ਵਿੱਚ ਬੜਾ ਪਿਆਰਾ ਜਿਹਾ ਸਟੱਫ ਹੈ ਜੀ। ਸਟੱਫ ਨਵਾਂ ਜਿਹਾ ਆ ਗਿਆ। ਇਹ ਦੋ ਵੀਹ ਦਾ ਪੀਸ ਹੈ ਜੀ। ਤੇ ਇੱਕ ਪੀਸ ਇਹ ਦੇਖਣਾ ਪਊਗਾ ਜੀ ਆਪਾਂ ਨੂੰ ਕਿੰਨੇ ਦਾ ਪੀਸ ਹੋਊਗਾ, ਮੀਟਰ ਕੁ ਦਾ ਹੋਊਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦੋ ਸੱਤਰ ਦਾ। ਇਹਦੇ ਵਿੱਚ ਆਪਣੇ ਇਹ ਇੱਕ ਨਵੀਂ ਜਿਹੀ ਚੀਜ਼ ਆਈ ਹੈ, ਤੁਹਾਡਾ ਟੇਸਟ ਚੇਂਜ ਹੋ ਗਿਆ ਇਸ ਵਾਰ। ਇਹ ਸੂਟਾਂ ਤੇ ਵੀ ਟੇਸਟ ਚੇਂਜ ਹੋ ਗਿਆ ਤੇ ਇਹ ਵਾਲੇ ਸੂਟਾਂ ਤੇ ਵੀ ਟੇਸਟ ਚੇਂਜ ਹੋ ਚੁੱਕਿਆ ਜੀ, ਕਿਉਂਕਿ ਸਾਰੇ ਆਪਾਂ ਕਾਟਨ ਦੇ ਲੀਬਿਆ ਦੇ ਪਾ ਰਹੇ ਸੀ। ਇਹ ਲੀਬਿਆ ਵਾਲਿਆਂ ਨੇ ਇੱਕ ਨਵੀਂ ਚੀਜ਼ ਦੇਤੀ ਆਪਾਂ ਨੂੰ। ਇਹ ਲੀਲਨ, ਖਾਦੀ ਲੀਲਨ ਆ ਗਿਆ ਜੀ, ਖਾਦੀ ਲੀਲਨ ਆ ਗਿਆ। ਬੜਾ ਪਿਆਰਾ ਜਿਹਾ ਸਟੱਫ ਹੈ। ਉਹ ਨਹੀਂ ਹੈਗਾ ਜੀ ਇਹ ਲੀਲਨ, ਇੱਕ ਹੁੰਦਾ ਢਿਲਕਣਾ ਜਾਂ ਲੀਲਨ ਹੁੰਦਾ ਜਿਹੜਾ ਲਫੀ ਜਾਂਦਾ ਹੁੰਦਾ, ਪਿਓਰ ਵਾਲੀ ਕਾਟਨ ਆ ਗਈ ਜੀ ਇਹ। ਤੇ ਇਹਦੇ ਵਿੱਚ ਆਪਣੇ ਕੋਲ ਇਹ ਸ਼ਰਟ ਪੀਸ ਆ ਗਿਆ ਤੇ ਇੱਕ ਇਹਦੇ ਨਾਲ ਛੋਟਾ ਪੀਸ ਵੀ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਦੋ ਮੀਟਰ ਦਾ ਪੀਸ ਹੈ। ਤੇ ਇੱਕ ਆ ਪ੍ਰਿੰਟ ਆ ਗਿਆ ਜੀ, ਇਹਦੇ ਵਿੱਚ ਇੱਕ ਤਿੰਨ ਮੀਟਰ ਦਾ ਪੀਸ ਹੈ ਤੇ ਇਹਦੇ ਵਿੱਚ ਇੱਕ ਕਲਰ ਪਰਪਲ ਆ ਗਿਆ ਜੀ, ਦੋ ਨੱਬੇ ਦਾ ਪੀਸ ਹੈ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਨੱਬੇ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਅੱਸੀ ਦਾ ਪੀਸ ਹੈ ਜੀ ਇਹ, ਤੇ ਇੱਕ ਦਸ ਦਾ ਪੀਸ ਹੈ ਜੀ। ਦੇਖੋ, ਚੈੱਕ ਕਰੀ ਚੱਲੋ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਤੁਹਾਨੂੰ ਪ੍ਰਿੰਟਿੰਗ ਆਪਾਂ ਦਿਖਾ ਦਾਂਗੇ। ਦੇਖੋ, ਜਿਹੜਾ ਪਹਿਲਾਂ ਆਇਆ ਸੀ ਇਹਦੇ ਵਿੱਚ ਦੋ ਸੂਟ ਪ੍ਰੋਪਰ ਬਣ ਜਾਣਗੇ, ਸੇਮ ਫੇਰ ਆ ਗਿਆ ਸਾਢੇ ਸੱਤ ਮੀਟਰ ਵਾਲੇ ਨਾਲ ਦਾ ਤਿੰਨ ਵੀਹ ਦਾ ਜੀ। ਤੇ ਉਸ ਤੋਂ ਬਾਅਦ ਲਓ ਜੀ, ਸਾਰੀਆਂ ਭੈਣਾਂ ਦੇ ਮੈਨੂੰ ਐਦਾਂ ਲੱਗਦਾ ਕਿ ਚਾਰ ਪੰਜ ਸੌ ਮੈਸੇਜ ਆਏ ਸੀ ਇਹ ਸੂਟ ਨੂੰ ਲੈ ਕੇ। ਲਓ ਜੀ, ਦੁਬਾਰਾ ਤੋਂ ਫਿਰ ਰਿਪੀਟ ਆ ਗਿਆ। ਇਹਦੇ ਵਿੱਚ ਇੱਕ ਦੋ ਵੀਹ ਦਾ ਵੀਹ ਦਾ ਪੀਸ ਆਇਆ ਜੀ ਆਪਣੇ ਕੋਲ, ਇੱਕ ਦੋ ਮੀਟਰ ਦਾ। ਇਹ ਚਾਰ ਵੀ ਪ੍ਰੋਪਰ ਸੂਟ ਬਣ ਜਾਣਾ ਤੁਹਾਡਾ ਸਟ੍ਰੇਟ ਬਾਟਮ ਦੇ ਨਾਲ। ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਦਾ, ਤਿੰਨ ਤੀਹ ਦਾ ਹੈ ਜੀ। ਤੇ ਇਹਦੇ ਵਿੱਚ ਇੱਕ ਤਿੰਨ ਦਾ ਆ ਗਿਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਤਿੰਨ ਦਾ, ਤਿੰਨ ਵੀਹ ਦਾ। ਤੇ ਉਸ ਤੋਂ ਬਾਅਦ ਇਹ ਵਾਲਾ ਆ ਗਿਆ ਜੀ, ਇੱਕ ਇਹ ਵਾਲਾ ਆ ਗਿਆ ਤਿੰਨ ਮੀਟਰ ਦਾ ਤੇ ਇਹ ਵਾਲਾ ਆ ਗਿਆ ਜੀ ਇੱਕ ਤੀਹ ਦਾ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਇਹ ਵਾਲਾ ਪ੍ਰਿੰਟ। ਇਹਦੇ ਵਿੱਚ ਇੱਕ ਦੋ ਸੱਤਰ ਦੋ ਸੱਤਰ ਦਾ ਹੈ ਜੀ, ਇਹ ਸ਼ਰਟ ਪੀਸ ਹੈ। ਤੇ ਇਹਦੇ ਵਿੱਚ ਇੱਕ ਸੱਤਰ ਦਾ ਮੈਰੂਨ ਕਲਰ ਦੇ ਵਿੱਚ ਬੜਾ ਸੋਹਣਾ ਜਿਹਾ ਆਇਆ ਹੈਗਾ, ਇੱਕ ਤਿੰਨ ਮੀਟਰ ਦਾ। ਇਹ ਚਾਰ ਸੱਤਰ ਪੌਣੇ ਪੰਜ ਮੀਟਰ ਦਾ ਬਣ ਗਿਆ ਜੀ ਸੂਟ। ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਆਏ ਨੇ ਜੀ। ਇਹਦੇ ਵਿੱਚ ਵੀ ਤੁਹਾਨੂੰ ਇੱਕ ਦੋ ਤੀਹ ਦਾ ਪੀਸ ਮਿਲ ਜੂਗਾ ਜੀ। ਇਹ ਇੱਕ ਇੱਕ ਮੀਟਰ ਦੇ, ਡੇਢ ਡੇਢ ਮੀਟਰ ਦੇ ਪੂਰਾ ਪ੍ਰੋਪਰ ਸੂਟ ਹੀ ਬਣਾ ਕੇ ਦੇ ਦਾਂਗੇ ਜੀ ਤੁਹਾਨੂੰ। ਪੰਜ ਮੀਟਰ ਦਾ ਸੂਟ ਹੀ ਬਣ ਜੂਗਾ ਤੁਹਾਡਾ। ਇਹ ਫਿਰ ਉਹ ਨਵਾਂ ਸਟੱਫ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੈਲਫ ਵਾਲਾ, ਤਿੰਨ ਮੀਟਰ ਦਾ, ਤੇ ਇਹ ਦੋ ਅੱਸੀ ਦਾ ਆ ਗਿਆ ਜੀ।
ਤੇ ਉਸ ਤੋਂ ਨੈਕਸਟ ਆ ਗਿਆ ਜੀ ਦੋ ਨੱਬੇ ਦਾ, ਇਹ ਢਾਈ ਮੀਟਰ ਦੀ ਸ਼ਰਟ, ਇੱਕ ਅੱਸੀ ਦਾ ਜੀ, ਇੱਕ ਨੱਬੇ ਦਾ ਪੀਸ ਆ ਗਿਆ ਜੀ। ਇੱਕ ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਆਇਆ ਬਲੈਕ ਦੇ ਵਿੱਚ ਦੋ ਮੀਟਰ ਦਾ, ਤੇ ਇਹਦੇ ਨਾਲ ਦਾ ਪਹਿਲਾਂ ਵੀ ਜਾ ਚੁੱਕਿਆ, ਡੇਢ ਮੀਟਰ ਦਾ ਹੋਰ ਆ ਗਿਆ ਜੀ। ਇਹ ਦੋ ਵੀਹ ਦਾ ਆ ਗਿਆ, ਪਹਿਲਾਂ ਵੀ ਕਿਸੇ ਭੈਣ ਕੋਲ ਇਹਦੇ ਨਾਲ ਦਾ ਗਿਆ, ਤੇ ਇਹਦੇ ਨਾਲ ਦਾ ਇੱਕ ਹੋਰ ਆ ਗਿਆ ਜੀ ਦੋ ਵੀਹ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਇੱਕ ਤੀਹ ਦਾ ਤੇ ਦੋ ਮੀਟਰ ਦਾ, ਇਹ ਤਿੰਨ ਤੀਹ ਬਣ ਗਿਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਢਾਈ ਮੀਟਰ ਦਾ ਪੀਸ, ਇਹਦੇ ਨਾਲ ਦੇ ਪਹਿਲਾਂ ਵੀ ਜਾ ਚੁੱਕੇ ਨੇਗੇ। ਤੇ ਇਹ ਵਾਲਾ ਆ ਗਿਆ ਦੋ ਮੀਟਰ ਦਾ ਤੇ ਇੱਕ ਮੀਟਰ ਦਾ, ਤਿੰਨ ਮੀਟਰ। ਤੇ ਦੇਖੋ ਨੈਕਸਟ ਪ੍ਰਿੰਟ ਕਿੰਨਾ ਪਿਆਰਾ ਜਿਹਾ ਆਇਆ ਦੋ ਵੀਹ ਦਾ। ਤੇ ਉਸ ਤੋਂ ਬਾਅਦ ਫਿਰ ਆ ਗਿਆ ਜੀ, ਕਿੰਨਾ ਪਿਆਰਾ ਜਿਹਾ ਪ੍ਰਿੰਟਿੰਗ ਹੈ, ਦੋ ਮੀਟਰ ਦਾ ਐਂਡ ਦੋ ਦਸ ਦਾ ਆ ਗਿਆ ਜੀ ਇਹ। ਐਂਡ ਉਸ ਤੋਂ ਬਾਅਦ ਆ ਗਿਆ ਜੀ ਇੱਕ ਤੀਹ ਦਾ ਐਂਡ ਇੱਕ ਪੰਜਾਹ ਦਾ ਜੀ। ਇਹਦੇ ਨਾਲ ਦਾ ਪਹਿਲਾਂ ਵੀ ਪੀਸ ਦਿਖਾ ਚੁੱਕੇ ਆ, ਤੁਸੀਂ ਖੁਦ ਮੈਚਿੰਗ ਕਰ ਲਿਆ ਕਰੋ ਜੀ, ਦੇਖ ਲਿਆ ਕਰੋ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਸੱਠ ਦਾ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਹੜਾ ਸੂਟ ਵੀ ਤੁਹਾਨੂੰ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਆਰਡਰ ਹੈ ਜਿਹੜਾ ਆਪਣਾ ਉਹ ਤੁਸੀਂ ਪਲੇਸ ਕਰ ਸਕਦੇ ਹੋ ਜੀ। ਤੇ ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ ਹੈ ਜੀ, ਸ਼ਿਪਿੰਗ ਐਕਸਟਰਾ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਜੀ।